ਜੇ ਆਪਾਂ ਇਹ ਸਵਾਲ ਅੱਜ ਕਰਦੇ ਹਾਂ ਤਾਂ ਸਾਨੂੰ ਇਹ ਕਹਿ ਦਿੱਤਾ ਜਾਂਦਾ ਵੀ ਨੈਸ਼ਨਲ ਸਿਕਿਉਰਿਟੀ ਹੈ, ਤੁਸੀਂ ਉਹਦੇ ਤੇ ਵੀ ਜਾਂ ਆਪਦੀਆਂ ਫੋਰਸਸ ਤੇ ਵੀ ਸਵਾਲ ਕਰਦੇ ਹੋ।
ਨਹੀਂ, ਮੈਂ ਫੋਰਸਸ ਤੇ ਸਵਾਲ ਨਹੀਂ ਕਰ ਰਿਹਾ। ਫੋ- ਵੇਖੋ, ਉਹ ਜਿਹੜਾ ਜਿੱਥੋਂ ਇਹ ਦਰਿਆ ਰਾਵੀ, ਇਹ ਰਾਵੀ ਦਰਿਆ ਨਾ ਜਿਹੜਾ, ਇਹ ਇੱਕ ਵਾਰ ਨਹੀਂ ਪਾਕਿਸਤਾਨ ਚ ਜਾਂਦਾ। ਇਹ ਪਹਿਲਾਂ ਇਸ ਤਰ੍ਹਾਂ ਪਾਕਿਸਤਾਨ ਚ ਐਂਟਰ ਕਰ ਗਿਆ, ਉਸ ਤੋਂ ਬਾਅਦ ਫਿਰ ਇੰਡੀਆ ਚ ਆ ਗਿਆ।
ਠੀਕ ਹੈ।
ਇੰਡੀਆ ਤੋਂ ਆ ਕੇ ਫਿਰ ਪਾਕਿਸਤਾਨ ਚਲ ਗਿਆ, ਫਿਰ ਇੰਡੀਆ ਚ ਆ ਗਿਆ, ਫਿਰ ਪਾਕਿਸਤਾਨ ਚਲ ਗਿਆ। ਇਹ ਕਿੰਨੇ ਰਸਤੇ ਨੇ? ਸਾਰਿਆਂ ਤੇ ਕੀ ਦੀਵਾਰਾਂ ਕੱਢੀਆਂ ਨੇ? ਜੇ ਦੀਵਾਰਾਂ ਕੱਢ ਦਿੱਤੀਆਂ ਜਾਣ ਤੇ ਪਾਣੀ ਕਿੱਧਰ ਦੀ ਜਾਏਗਾ? ਮੇਰਾ ਕਹਿਣਾ ਇਹ ਆ ਕਿ ਤੁਸੀਂ ਥੱਲੇ ਪਿੱਲਰ ਕੱਢ ਕੇ ਤੇ ਜਿਹੜੀਆਂ ਤਾਰਾਂ ਨੇ, ਪਾਣੀ ਦਾ ਨਿਕਾਸ ਬਣਾਓ। ਜੇ ਕੋਈ ਤੁਹਾਨੂੰ ਉਧਰੋਂ ਆਉਂਦੇ ਕੋਈ ਆਦਮੀ ਇਸ ਤਰ੍ਹਾਂ ਹਥਿਆਰਬੰਦ ਆਉਂਦੇ ਨੇ ਜਾਂ ਕੋਈ ਵੀ ਨਸ਼ੀਲੇ ਪਦਾਰਥ ਆਉਂਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਵੀ- ਮਤਲਬ ਕਿ ਜਿਹੜੀਆਂ ਫੋਰਸਾਂ ਨੇ ਸਾਡੀਆਂ, ਉਹ ਬੜੇ ਹੋਰ ਤਰ੍ਹਾਂ ਦੇ ਜਿਹੜੇ ਨੇ ਉੱਥੇ ਇੰਤਜ਼ਾਮ ਕਰ ਸਕਦੀਆਂ ਨੇ। ਮੰਨ ਲਓ ਪਿੱਲਰ ਕੱਢ ਕੇ ਉੱਤੇ ਤਾਰ ਲਾ ਦੇਣ, ਥੱਲਿਓਂ ਕੋਈ ਆਵੇ ਨਾ। ਜੇ ਦੀਵਾਰ ਵੀ ਕੱਢਣੀ ਆ ਤੇ ਉਹ ਇਸ ਹਿਸਾਬ ਦੇ ਨਾਲ ਕੱਢਣ ਕਿ ਪਾਣੀ ਨੂੰ ਰੁਕਾਵਟ ਨਾ ਆਵੇ। ਮੇਰਾ ਕਹਿਣਾ ਸਿਰਫ ਇਹ ਆ, ਇਹ ਨਹੀਂ ਹੈਗਾ ਕਿ ਮੈਂ ਫੋਰਸਾਂ ਦੇ ਸਵਾਲ।